Good morning, sir. Please state your full name for the record.
Court's in session.
Uh,
Court's in session.
ਇਹ ਲਾਈਵ ਚੱਲ ਰਿਹਾ। ਅੱਜ ਨਾ ਮੈਂ
Harjinder Singh ji, ਆਪਣਾ ਪੂਰਾ ਨਾਮ ਦੱਸਿਆ ਜਰਾ ਨੂੰ।
ਮੇਰਾ ਨਾਮ ਹਰਜਿੰਦਰ ਸਿੰਘ।
ਹਰਜਿੰਦਰ ਸਿੰਘ ਦਾ ਜਿਹੜਾ ਮਸਲਾ ਚੱਲ ਰਿਹਾ,
My name is Harjinder Singh. Okay, thank you, sir. You have been arrested on two separate warrants, sir.
ਇਹ ਜਿਹੜਾ ਸਾਰਾ ਮਸਲਾ ਚੱਲ ਰਿਹਾ ਹਰਜਿੰਦਰ ਸਿੰਘ ਦਾ, ਮੈਂ ਤੁਹਾਡੇ ਨਾਲ ਹਰਜਿੰਦਰ ਸਿੰਘ ਦੇ ਮਸਲੇ ਬਾਰੇ ਜਿਹੜਾ ਅਮਰੀਕਾ ਅਮ- ਅਮਰੀਕਾ ਦੇ ਵਿੱਚ ਜਿਹੜਾ ਟਰੱਕ ਹਾਦਸਾ ਹੋਇਆ ਉਹਦੇ ਬਾਰੇ ਗੱਲਬਾਤ ਕਰਨੀ ਆ, ਤੇ ਨਾਲ ਹੀ ਮੈਂ ਦੋ ਤਿੰਨ ਜਿਹੜੇ ਮੁੱਦਿਆਂ ਤੇ ਹੋਰ ਤੁਹਾਡੇ ਨਾਲ ਗੱਲਬਾਤ ਕਰੂੰਗਾ।
ਅੱਜ।
ਪੰਜ ਸੱਤ ਕੁ ਮਿੰਟ ਤੁਸੀਂ ਮੇਰੀ ਗੱਲਬਾਤ ਨੂੰ ਧਿਆਨ ਨਾਲ ਸੁਣਨਾ, ਕਿਉਂਕਿ ਹੁਣ ਚਾਰ ਪੰਜ ਹਜ਼ਾਰ ਨੌਜਵਾਨ ਲਾਈਵ ਦੇਖ ਰਿਹਾ। ਮੈਨੂੰ ਇਹ ਆ ਕਿ ਨੌਜਵਾਨ ਪੂਰੀ ਗੱਲਬਾਤ ਨੂੰ ਸੁਣਨ, ਤੇ ਨਹੀਂ ਤਾਂ ਤੁਹਾਨੂੰ ਪਤਾ ਹੀ ਆ ਕਿ ਸਾਰਾ ਦਿਨ ਨੌਜਵਾਨ ਮਸਾਲਾ ਹੀ ਭਾਲਦੇ ਨੇਗੇ, ਉਹਦੀ ਵੀਡੀਓ ਵਾਇਰਲ ਹੋ ਗਈ, ਉਹਦੀ ਵੀਡੀਓ ਵਾਇਰਲ ਹੋ ਗਈ। ਜੇ ਸਾਡੇ ਪੰਜਾਬ ਦੇ ਨੌਜਵਾਨ ਇਹ ਸੋਸ਼ਲ ਮੀਡੀਆ ਨੂੰ ਚੰਗੇ ਕੰਮਾਂ ਲਈ ਚਲਾਉਣ ਲੱਗ ਜਾਣ, ਚੰਗੇ ਮੁੱਦਿਆਂ ਲਈ ਚਲਾਉਣ ਲੱਗ ਜਾਣ, ਤਾਂ ਕਿਸੇ ਨੂੰ ਵੀ ਵਿਦੇਸ਼ਾਂ ਦੇ ਵਿੱਚ ਜਾਣ ਦੀ ਜ਼ਰੂਰਤ ਨਹੀਂ ਪੈਣੀ, ਤਾਂ ਸਾਡਾ ਪੰਜਾਬ ਬਦਲ ਸਕਦਾ ਹੈ। ਲੋੜ ਆ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਮੁੱਦਿਆਂ ਤੇ ਧਿਆਨ ਦੇਣ ਦੀ, ਕਿ ਮੁੱਦਿਆਂ ਦੀ ਗੱਲਬਾਤ ਕਰਨ ਦੀ ਸੋਸ਼ਲ ਮੀਡੀਆ ਤੇ ਜ਼ਰੂਰਤ ਆ, ਤਾਂ ਕਰਕੇ ਜਿਹੜਾ ਸਾਰਾ ਇਸ ਚੀਜ਼ ਬਦਲ ਸਕਦਾ। ਹੁਣ ਜਿਹੜਾ ਸਭ ਤੋਂ ਪਹਿਲਾਂ ਤਾਂ ਮੈਂ ਗੱਲ ਇਹੀ ਕਰਨੀ ਹੈ ਕਿ ਜਿਹੜਾ ਅਮਰੀਕਾ ਦੇ ਵਿੱਚ ਜਿਹੜਾ ਇਹ ਹਾਦਸਾ ਵਾਪਰਿਆ ਉਹਦੇ ਬਾਰੇ, ਤੇ ਇੱਕ ਜਿਹੜੀ ਮੇਰੀ ਨਾਲ ਲੱਗਦੀ ਗੱਲ ਇਹ ਹੈ ਕਿ ਇੱਥੇ ਇਟਲੀ ਬਾਰੇ ਵੀ ਮੈਂ ਦੋ ਤਿੰਨ ਗੱਲਾਂ ਕਰੂੰਗਾ, ਯੂਰਪ ਬਾਰੇ ਵੀ ਗੱਲਾਂ ਕਰਨੀਆਂ, ਦੂਜਾ ਮਸਲਾ ਮੇਰਾ ਇਹ ਹੋਊ। ਤੀਜਾ ਹੈ ਕਿ ਪੰਜਾਬ ਦੇ ਵਿੱਚ ਜਿਹੜੀਆਂ ਸਾਡਾ ਕਿਸਾਨੀ ਅੰਦੋਲਨ ਸੀਗਾ, ਟਰਾਲੀ ਚੋਰ ਸੀਗੇ, ਟਰਾਲੀਆਂ ਜਿਹੜੀਆਂ ਫੜੀਆਂ ਗਈਆਂ ਨੇਗੀਆਂ, ਨਾਭਾ ਤੋਂ ਜਿਹੜਾ ਕਿ ਕਾਉਂਸਲਰ ਆ ਉਹਦੇ ਘਰੋਂ ਜਿਹੜੀਆਂ ਟਰਾਲੀ ਚੋਰੀ ਕੀਤੀਆਂ ਗਈਆਂ, ਫੜੀਆਂ ਗਈਆਂ ਨੇਗੀਆਂ। ਤੀਜਾ ਮਸਲਾ ਮੈਂ ਇਹਦੇ ਬਾਰੇ ਗੱਲਬਾਤ ਕਰਨੀ ਆ, ਕਿਉਂਕਿ ਸਾਡੀਆਂ ਜਥੇਬੰਦੀਆਂ ਨਾਭੇ ਦੇ ਵਿੱਚ ਵੀ ਧਰਨਾ ਲਾਈ ਬੈਠੀਆਂ ਨੇਗੀਆਂ, ਕਿਵੇਂ ਸਾਡਾ ਅੰਦੋਲਨ ਤੇ ਕਿਵੇਂ ਜਿਹੜਾ ਕਿਸਾਨਾਂ ਨੂੰ ਜਿਹੜਾ ਦਰੜਿਆ ਗਿਆ ਉਹਦੇ ਬਾਰੇ ਗੱਲ ਕਰਨੀ ਆ। ਪਹਿਲਾਂ ਜਿਹੜਾ ਕਿ ਹਰਜਿੰਦਰ ਸਿੰਘ ਜਿਹੜੇ ਕਿ ਅਮਰੀਕਾ ਦੇ ਵਿੱਚ ਜਿਹਤੋਂ ਕਿ ਟਰੱਕ ਹਾਦਸਾ ਹੋਇਆ, ਮੈਂ ਸਾਰੇ ਹੀ ਨੌਜਵਾਨਾਂ ਨੂੰ, ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਜਿੱਥੇ ਵੀ ਜਾਂਦੇ ਸਾਡੇ ਭੈਣ ਭਰਾ ਵਸਦੇ ਨੇਗੇ, ਕਿ ਉਹ ਸਾਡੇ ਭਰਾ ਦੀ ਮਦਦ ਕੀਤੀ ਜਾਵੇ, ਕਿਉਂਕਿ ਇਸ ਘਟਨਾ ਦਾ ਦੁੱਖ ਵੀ ਹੈ, ਕੋਈ ਵੀ ਇਨਸਾਨ ਮਾਰਿਆ ਜਾਵੇ ਤੇ ਇਸ ਦਾ ਬਹੁਤ ਵੱਡਾ ਦੁੱਖ ਹੈ ਹੁੰਦਾ ਹਨਾ। ਤੇ ਪਰ ਕੋਈ ਵੀ ਐਕਸੀਡੈਂਟ ਆ ਜਿਹੜਾ ਉਹ ਸੋਚ ਸਮਝ ਕੇ ਨਹੀਂ ਕਰਦਾ ਹੁੰਦਾ। ਮੇਰਾ ਇੱਕ ਦੋਸਤ ਸੀਗਾ, ਮੇਰੀ ਗੱਲਾਂ ਹੋਣ ਲੱਗ ਗਈਆਂ ਲੁਧਿਆਣੇ ਦਾ, ਉਹਨਾਂ ਦਾ ਨਾ ਇੱਕ ਉਹਦਾ ਭਰਾ ਐਕਸੀਡੈਂਟ ਦੇ ਵਿੱਚ ਮਾਰਿਆ ਗਿਆ ਸੀਗਾ। ਮੈਂ ਉਹਨਾਂ ਗੱਲਾਂ ਕਰੀਆਂ, ਉਹ ਕਹਿੰਦਾ ਵੀ ਸਾਡੇ ਮਾਨਸਾ ਹਾਦਸਾ ਵਾਪਰ ਗਿਆ ਸੀ। ਮੈਂ ਕਿਹਾ ਕੋਈ ਵੀ ਐਕਸੀਡੈਂਟ, ਮੈਂ ਕਿਹਾ ਬਾਈ ਜਾਣ ਕੇ ਨਹੀਂ ਕਰਦਾ ਹੁੰਦਾ, ਉਹਨਾਂ ਦਾ ਆਫਤ ਦੇ ਵਿੱਚ ਮੈਂ ਕਿਹਾ ਤੁਸੀਂ ਉਹਨਾਂ ਨੂੰ ਮਾਫ ਕਰ ਦਿਓ। ਉਹਨਾਂ ਨੇ ਮੇਰੇ ਕਹਿਣ ਤੇ ਉਸ ਪਰਿਵਾਰ ਨੂੰ ਮਾਫ ਕੀਤਾ ਸੀਗਾ। ਜਦੋਂ ਇਹ ਗੱਲਬਾਤ ਸਾਰੀ ਸੁਣਨ ਦੇ ਵਿੱਚ ਆਈ ਸੀਗੀ, ਕੋਈ ਵੀ ਜਿਹੜਾ ਐਕਸੀਡੈਂਟ ਆ, ਚਲੋ ਜਿਹੜੀ ਜਿਹੜੀ ਸਜ਼ਾ ਬਣਦੀ ਆ ਆਪਾਂ ਕਹਿੰਦੇ ਆ ਵੀ ਮਿਲਣੀ ਵੀ ਚਾਹੀਦਾ, ਨਹੀਂ ਤਾਂ ਇਸ ਤਰ੍ਹਾਂ ਲੋਕ ਬਿਲਕੁਲ ਹੀ ਕਾਨੂੰਨ ਦੀਆਂ ਜਿਹੜੀਆਂ ਧੱਜੀਆਂ ਉਡਾ ਦਿਆ ਕਰਨ। ਪਰ ਜਿਹੜੀ ਸਜ਼ਾ ਜਿਹੜੀ ਕਿ ਹੱਦੋਂ ਪਰੇ ਸਜ਼ਾ ਦੇਣੀ ਦਿੱਤੀ ਜਾਣੀ, ਉਹ ਜਿਹੜੀ ਕਿ ਬਹੁਤ ਗਲਤ ਗੱਲ ਹੈ ਕਿ ਇੱਕ ਬੰਦੇ ਦੀ ਸਾਰੀ ਹੀ ਜ਼ਿੰਦਗੀ ਜੇਲ੍ਹ ਦੇ ਵਿੱਚ ਸੜਦਾ ਰਹਿ ਜੇ। ਕਿਉਂਕਿ ਇੱਕ ਤਾਂ ਹੁੰਦੀ ਹੈ, ਦੇਖੋ ਜੀ, ਇੱਕ ਤਾਂ ਹੁੰਦੀ ਹੈ ਪਲੈਨਿੰਗ, ਸੋਚੀ ਸਮਝੀ ਕੀਤੀ ਹੋਈ ਪਲੈਨਿੰਗ, ਇੱਕ ਹੁੰਦੀ ਹੈ ਜਿਹੜੀ ਕਿ ਜਾਣੇ ਅਣਜਾਣੇ ਦੇ ਵਿੱਚ ਕੀਤੀ ਗਲਤੀ।
ਗਲਤੀ ਨੂੰ ਤਾਂ ਪ੍ਰਮਾਤਮਾ ਵੀ ਮਾਫ ਕਰ ਦਿੰਦਾ, ਇੱਕ ਜਿਹੜਾ ਜਾਣ ਬੁੱਝ ਕੇ ਜਿਹੜਾ ਇੱਕ ਕਿਸੇ ਨੂੰ ਬੰਦੇ ਨੂੰ ਮਾਰਿਆ ਜਾਣਾ, ਉਹਨੂੰ ਉਹਨੂੰ ਪ੍ਰਮਾਤਮਾ ਵੀ ਨਹੀਂ ਮਾਫ ਕਰਦਾ। ਇਸ ਕਰਕੇ ਜਿਹੜੀ ਪਲੈਨਿੰਗ ਨਾਲ ਕੀਤਾ ਗਿਆ ਕੋਈ ਵੀ ਜਿਹੜਾ ਆਪਣਾ ਹਮਲਾ ਹੁੰਦਾ, ਉਹਨੂੰ ਤਾਂ ਆਪਾਂ ਵੀ ਨਹੀਂ ਸੀ ਕਹਿੰਦੇ। ਇੱਕ ਜਿਹੜਾ ਕਿ ਅਚਾਨਕ ਹੀ ਜਿਹੜਾ ਵਾਪਰ ਜਾਣਾ, ਉਹਦੇ ਬਾਰੇ ਮੈਂ ਸਾਰੇ ਹੀ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਕਿ ਉਸ ਜਿਹੜਾ ਕਿ ਇੱਕ ਇੱਕ ਪਟੀਸ਼ਨ ਸਾਈਨ ਕੀਤੀ ਜਾ ਰਹੀ ਹੈ, ਮੈਂ ਉਹਦੇ ਬਾਰੇ ਵੀ ਜਿਹੜਾ ਲਿੰਕ ਆਪਣੇ ਪਾਉਂਗਾ, ਸਟੋਰੀ ਦੇ ਵਿੱਚ ਵੀ ਪਾਉਂਗਾ, ਸ਼ਾਇਦ ਜੇ ਥੱਲੇ ਲਿੰਕ ਪੈਂਦਾ ਹੋਇਆ ਮੈਂ ਉੱਥੇ ਵੀ ਪਾ ਦੂੰਗਾ, ਤੇ ਉਹ ਤੁਸੀਂ ਸਾਰਿਆਂ ਜਾਣਿਆਂ ਨੇ ਉਹ ਸਾਈਨ ਕਰਨੇ ਵੱਧ ਤੋਂ ਵੱਧ ਕਿ ਸਾਡੇ ਭਰਾ ਦੀ ਜਿਹੜੀ ਆਪਾਂ ਮਦਦ ਕਰ ਸਕੀਏ। ਨਾਲ ਲੱਗਦੀ ਮੇਰੇ ਵਿਦੇਸ਼ਾਂ ਦੇ ਵਿੱਚ ਬਹਿੰਦੇ ਰਹਿੰਦੇ ਭਰਾਵਾਂ ਨੂੰ ਇੱਕ ਹੋਰ ਬੇਨਤੀ ਹੈ। ਭਰਾਵੋ, ਮੈਂ ਯੂਰਪ ਦੇ ਵਿੱਚ ਆਇਆ ਹੋਇਆ, ਮੈਂ ਜਿੰਨੇ ਵੀ ਭੈਣ ਭਰਾਵਾਂ ਨੂੰ ਮਿਲ ਰਿਹਾ, ਨੌਜਵਾਨੋਂ ਜ਼ਰੂਰ ਸੁਣਨਾ ਗੱਲਬਾਤ ਨੂੰ। ਪਹਿਲਾਂ ਤੁਸੀਂ ਚਾਰ ਹਜ਼ਾਰ ਬੰਦਾ ਲਾਈਵ ਦੇਖ ਰਿਹਾ ਸੀਗਾ, ਤੁਸੀਂ ਸਵਾਦ ਬਹੁਤ ਭਾਲਦੇ ਹੋ, ਹੁਣ ਬੰਦਾ ਪੱਚੀ ਸੌ ਲਾਈਵ ਦੇਖਣ ਲੱਗ ਗਿਆ। ਗੱਲਬਾਤ ਤੁਸੀਂ ਪੂਰੇ ਸੁਣ ਕੇ ਕਿਉਂ ਨਹੀਂ ਰਾਜੀ ਹੈਗੇ ਯਾਰ? ਤੁਸੀਂ ਕਿਉਂ ਨਹੀਂ ਮੁੱਦਿਆਂ ਦੀ ਗੱਲ ਕਰਦੇ? ਹੁਣ ਜਿਹੜਾ ਮੈਂ ਯੂਰਪ ਦੇ ਵਿੱਚ ਆਇਆ ਹੋਇਆ ਭਰਾਵੋ, ਮੈਂ ਸਾਰੇ ਹੀ ਜਿਹੜਾ ਪੰਜਾਬ ਆ ਬਹੁਤ ਵਿਹਲਾ ਹੁੰਦਾ ਜਾ ਰਿਹਾ, ਕਿਉਂਕਿ ਭਰਾਵੋ ਜਿਸ ਪ੍ਰਕਾਰ ਅਮਰੀਕਾ ਦਾ ਮੀਡੀਆ ਸਾਡੇ ਇਸ ਭਰਾ ਨੂੰ ਅ ਮੀਡੀਆ ਦੇ ਵਿੱਚ ਦਿਖਾ ਕੇ ਜਾਂ ਪੂਰਾ ਜਿਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਪੰਜਾਬੀ ਕਮਿਊਨਿਟੀ ਨੂੰ, ਜਾਂ ਜਿੰਨੇ ਵੀ ਅਸੀਂ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਭਰਾ ਉਹਨਾਂ ਨੂੰ, ਇੱਥੋਂ ਸਾਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਭਰਾਵੋ। ਕਿਹੜੀ ਗੱਲ ਸਮਝਣ ਵਾਲੀ ਆ? ਕਿਉਂਕਿ ਅਸੀਂ ਆਪਣੇ ਪੰਜਾਬ ਦਾ ਉਜਾੜਾ ਕਰੀ ਜਾਂਦੇ ਹਾਂ, ਅਸੀਂ ਜਿਹੜੀ ਆਪਣੀ ਧਰਤੀ ਆ ਉਹ ਧਰਤੀ ਨੂੰ ਵਿਹਲਾ ਕਰੀ ਜਾਂਦੇ ਹਾਂ, ਉਹਦੇ ਉੱਪਰ ਕਬਜ਼ਾ ਹੋਰ ਦਾ ਹੋਈ ਜਾਂਦਾ। ਭਰਾਵੋ ਜੇਕਰ ਸਾਨੂੰ, ਜਿਵੇਂ ਅਸੀਂ ਵਿਦੇਸ਼ਾਂ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ, ਜੇਕਰ ਸਾਨੂੰ ਬਾਹਰ ਕੱਢਿਆ ਜਾਂਦਾ, ਜੇਕਰ ਐਵੇਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜੇ ਸਾਨੂੰ ਸਾਰੇ ਵਿਦੇਸ਼ਾਂ ਦੇ ਵਿੱਚੋਂ ਬਾਹਰ ਕੱਢਤਾ ਤਾਂ ਫਿਰ ਸਾਡਾ ਬਣੂਗਾ ਕੀ? ਇਸ ਬਾਰੇ ਜਿਹੜੀ ਸੋਚਣ ਦੀ ਜ਼ਰੂਰਤ ਆ। ਸਾਡੇ ਸਾਡੇ ਭਰਾ ਦੁਆਬੇ ਦੀ ਮੈਂ ਗੱਲ ਕਰਾਂ, ਮੈਂ ਬਹੁਤ ਵਾਰੀ ਦੁਆਬੇ ਦੇ ਵਿੱਚ ਅਸੀਂ ਅੰਦੋਲਨਾਂ ਲਈ ਜਾਂਦੇ ਰਹਿੰਦੇ ਹਾਂ। ਸੱਤਰ ਅੱਸੀ ਪਰਸੈਂਟ ਜਿਹੜਾ ਦੁਆਬਾ ਬਿਲਕੁਲ ਵਿਹਲਾ ਹੋ ਚੁੱਕਿਆ। ਇਹ ਬੜਾ ਚਿੰਤਾ ਦਾ ਵਿਸ਼ਾ ਹੈ। ਜ਼ਮੀਨਾਂ ਵੇਚ ਕੇ, ਘਰ ਵੇਚ ਕੇ ਅਸੀਂ ਵਿਦੇਸ਼ਾਂ ਵੱਲ ਜਾਈ ਜਾਂਦੇ ਹਾਂ, ਅਸੀਂ ਆਪਣੀ ਧਰਤੀ ਉੱਪਰ ਕਬਜ਼ਾ ਛੱਡ ਰਹੇ ਹਾਂ। ਭਰਾਵੋ ਸਾਨੂੰ ਇਹ ਜਿਹੜਾ ਹਰਜੀਤ ਸਿੰਘ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਹੈ, ਇਹਨਾਂ ਦਾ ਮਕਸਦ ਇਹ ਆ ਵੀ ਸਾਡੇ ਤੁਸੀਂ ਰੁਜ਼ਗਾਰ ਖੋਹ ਰਹੇ ਹੋ, ਸਾਡਾ ਕੰਮ ਖੋਹ ਰਹੇ ਹੋ, ਸਾਡੀ ਸਾਡੇ ਉੱਪਰ ਤੁਸੀਂ ਕਾਬਜ਼ ਹੋ ਰਹੇ ਹੋ। ਇਸ ਕਰਕੇ ਇਹ ਜਿਹੜੀ ਸਭ ਤੋਂ ਵੱਡੀ ਜਿਹੜੀ ਸਮਝਣ ਵਾਲੀ ਗੱਲ ਇਹ ਆ ਕਿ ਐਡਾ ਕਿਉਂ ਦਿਖਾਇਆ ਜਾ ਰਿਹਾ ਹਰਜੀਤ ਸਿੰਘ ਨੂੰ ਐਕਸੀਡੈਂਟ? ਤਾਂ ਪਹਿਲਾਂ ਵੀ ਘਟਨਾਵਾਂ ਤਾਂ ਹਰ ਥਾਵਾਂ ਤੇ ਵਾਪਰਦੀਆਂ ਨੇਗੀਆਂ, ਕਿ ਉਹਨਾਂ ਦੀ ਸਰਕਾਰ ਜਿਹੜੀ ਕਿ ਸਾਰੀ ਹੀ ਇਸ ਮੁੱਦੇ ਉੱਪਰ ਇੰਨਾ ਕਿਉਂ ਜਿਹੜਾ ਸੀਰੀਅਸ ਲੈ ਰਹੀ ਹੈ, ਇੰਨਾ ਕਿਉਂ ਇਸ ਮੁੱਦੇ ਨੂੰ ਦਿਖਾਇਆ ਜਾ ਰਿਹਾ? ਇਸ ਕਰਕੇ ਇਹ ਚੀਜ਼ ਜਿਹੜੀ ਸੋਚਣੀ ਪੈਣੀ ਆ ਕਿ ਤੁਹਾਨੂੰ ਜਿਹੜਾ ਆਪਣੇ ਪੰਜਾਬ ਬਾਰੇ, ਆਪਣੀ ਧਰਤੀ ਬਾਰੇ, ਹੁਣ ਪੰਜਾਬ ਦੇ ਵਿੱਚ ਇਹ ਜਿਹੜੀ ਐਕਸੀਡੈਂਟ ਦੀ ਸਜ਼ਾ ਦੋ ਤਿੰਨ ਕੁ ਸਾਲ ਜਿਹੜੀ ਕਿ ਸਜ਼ਾ ਐਕਸੀਡੈਂਟ ਦੀ, ਮਤਲਬ ਛੇ ਕੁ ਮਹੀਨਿਆਂ ਬਾਅਦ, ਸਾਲ ਕੁ ਬਾਅਦ ਬੰਦਾ ਬਾਹਰ ਵੀ ਆ ਜਾਂਦਾ। ਚਲੋ ਆਪਾਂ ਕਹਿੰਦੇ ਆ ਵੀ ਜਿਹੜਾ ਕਿਸੇ ਦੀ ਵੀ ਜਿਹੜਾ ਟ੍ਰੈਫਿਕ ਰੂਲ ਨੇਗੇ, ਇੱਥੇ ਮੈਂ ਇਸ ਕਰਕੇ ਮੈਂ ਇਹਨਾਂ ਦੀ ਤਾਰੀਫ ਕਰਦਾ ਕਿ ਇਹਨਾਂ ਦੇ ਬੜੇ ਵਧੀਆ ਟ੍ਰੈਫਿਕ ਰੂਲ ਨੇਗੇ। ਸਾਡੇ ਜਿਹੜੇ ਬਹੁਤ ਸਾਰੇ ਨੌਜਵਾਨ ਨੇਗੇ ਜਿਹੜੇ ਟ੍ਰੈਫਿਕ ਰੂਲਾਂ ਦੇ ਧੱਜੀਆਂ ਵੀ ਉਡਾਉਂਦੇ ਨੇਗੇ, ਮੈਂ ਕਹਿਣਾ ਉਹਦੀ ਸਾਨੂੰ ਸਜ਼ਾ ਮਿਲਣੀ ਚਾਹੀਦੀ, ਪਰ ਜਿਹੜੀ ਕਿ ਇੰਨੀ ਜਿਹੜੀ ਸਜ਼ਾ ਮਿਲਣੀ ਆ, ਇਹ ਦਾ ਕਾਰਨ ਇਹ ਆ ਭਰਾਵੋ ਕਿ ਤੁਹਾਨੂੰ ਇਸ ਪ੍ਰਕਾਰ ਟਾਰਗੇਟ ਕੀਤਾ ਜਾ ਰਿਹਾ ਕਿ ਤੁਸੀਂ ਸਾਡਾ ਦੇਸ਼ ਛੱਡ ਕੇ ਜਾਓ।
ਪਰ ਜਿਹੜਾ ਤੁਸੀਂ ਇਹ ਗੱਲ ਤੇ ਸਾਨੂੰ ਸਾਰਿਆਂ ਨੂੰ ਵਿਚਾਰ ਕਰਨੀ ਚਾਹੀਦੀ ਹੈ। ਮੈਂ ਜਿਹੜਾ ਕਿ ਇੱਥੇ ਸਾਡੇ ਲੋਕਾਂ ਨੂੰ ਇੱਕੋ ਹੀ ਸੱਦਾ ਦੇ ਰਿਹਾ ਨੌਜਵਾਨਾਂ ਨੂੰ ਵੀ ਆਪਾਂ ਕੰਮਕਾਰ ਕਰਕੇ ਇੱਥੇ ਪੈਸਾ ਕਮਾ ਕੇ ਅਸੀਂ ਜਿਹੜਾ ਪੰਜਾਬ ਦੇ ਵਿੱਚ ਆਪਣੇ ਪੰਜਾਬ ਨੂੰ ਸੁਰਜੀਤ ਕਰੀਏ, ਅਸੀਂ ਆਪਣੇ ਪੰਜਾਬ ਨੂੰ ਉੱਪਰ ਤੱਕ ਲੈ ਕੇ ਜਾਈਏ, ਅਸੀਂ ਆਪਣੇ ਪੰਜਾਬ ਦੇ ਮਸਲੇ ਆਪ ਹੱਲ ਕਰੀਏ। ਉੱਥੇ ਸਾਡੇ ਲੀਡਰ ਕੀ ਕਰ ਰਹੇ ਨੇ ਪੰਜਾਬ ਦੇ ਵਿੱਚ? ਜੇ ਕੋਈ ਵੀ ਜਿਹੜੀ ਸਾਨੂੰ ਸਾਰਿਆਂ ਨੂੰ ਲੜਨਾ ਪੈਣਾ, ਟਰਾਲੀ ਚੋਰੀਆਂ ਤੱਕ ਸਾਡੇ ਲੀਡਰ ਕਰ ਰਹੇ ਨੇਗੇ। ਜਿਹੜੀ ਕਿ ਮੈਂ ਤੁਹਾਡੇ ਨਾਲ ਅੱਗੇ ਗੱਲਬਾਤ ਕਰਨੀ ਆ, ਨਾਭੇ ਦੇ ਵਿੱਚ ਜਿਹੜਾ ਨਾਭੇ ਦਾ ਲੀਡਰ ਹੈ ਆਮ ਆਦਮੀ ਪਾਰਟੀ ਦਾ, ਉਹਨੇ ਟਰਾਲੀਆਂ ਚੋਰੀ ਕਰੀ ਕਰੀਆਂ। ਟਰਾਲੀਆਂ ਚੋਰੀ ਕਰਨ ਤੋਂ ਬਾਅਦ ਕੱਲ ਅਸੀਂ ਪਿੱਟੀ ਗਏ ਵੀ ਇਹਨਾਂ ਨੇ ਟਰਾਲੀਆਂ ਸਾਡੀਆਂ ਚੋਰੀ ਕਰੀਆਂ ਨੇ। ਕੱਲ ਉਹਦੇ ਘਰੋਂ ਸਬੂਤ ਮਿਲੇ ਭਰਾਵੋ, ਟਰਾਲੀਆਂ ਦੀ ਜਿਹੜੀ ਵੱਢੀ ਹੋਈ ਟਰਾਲੀਆਂ ਮਿਲੀਆਂ, ਟਾਇਰ ਮਿਲੇ। ਆਹ ਤੁਹਾਡੇ ਪੰਜਾਬ ਦੇ ਵਿੱਚ ਕੁਝ ਹੋ ਰਿਹਾ। ਇਸ ਕਰਕੇ ਤਾਂ ਕਰਕੇ ਬੇਨਤੀ ਕਰਦੇ ਹਾਂ ਨੌਜਵਾਨੋ, ਤੁਹਾਡੀ ਧਰਤੀ ਵਿਹਲੀ ਹੋਈ ਜਾਂਦੀ, ਤੁਸੀਂ ਛੱਡ ਛੱਡ ਪੰਜਾਬ ਨੂੰ ਭੱਜੀ ਜਾਂਦੇ ਹੋ ਤੇ ਤੁਹਾਨੂੰ ਕੰਮਕਾਰ ਕਰਕੇ ਉੱਥੇ ਸਾਡੀ ਇਨਵੈਸਟਮੈਂਟ ਕਰਨੀ ਚਾਹੀਦੀ ਆ। ਪਿਛਲੇ ਦਿਨਾਂ ਦੇ ਵਿੱਚ ਮੈਂ ਹਾਲੈਂਡ ਸੀਗਾ, ਨੌਜਵਾਨੋ ਧਿਆਨ ਨਾਲ ਗੱਲ ਸੁਣਿਓ। ਉੱਥੇ ਮੈਨੂੰ ਇੱਕ ਸਵਾਲ ਹੋਇਆ ਕਿ ਤੁਸੀਂ ਇੱਥੇ ਤੁਸੀਂ ਬੋਲ ਕੇ ਗਏ ਹੋ, ਬੜਾ ਸੋਹਣਾ ਬੋਲੇ ਹੋ, ਤੁਹਾਡਾ ਇਹ ਮਕਸਦ ਵੋਟਾਂ ਦੇ ਵਿੱਚ ਖੜੇ ਹੋਣਾ, ਤੁਹਾਡਾ ਇਹ ਮਕਸਦ ਇਹ ਕਰਨਾ ਹੋਣਾ, ਤੁਹਾਡਾ ਇਹ ਮਕਸਦ ਅਸੀਂ ਕਿਹਤੇ ਯਕੀਨ ਕਰੀਏ? ਇਸੇ ਜਿਹੜੇ ਗਰਾਊਂਡ ਦੇ ਵਿੱਚ ਹਾਲੈਂਡ ਵਾਲੇ ਦੇ ਵਿੱਚ ਪੰਜਾਬ ਦਾ ਮੁੱਖ ਮੰਤਰੀ ਅਹ ਭਗਵੰਤ ਮਾਨ ਵੀ ਪਹਿਲਾਂ ਇੱਥੇ ਹੀ ਬੋਲ ਕੇ ਗਿਆ ਸੀਗਾ, ਉਹ ਲੋਕਾਂ ਦੇ ਜਿਹੜੀਆਂ ਗੱਲਾਂ ਕਰੀਆਂ ਸੀ ਉਹਨਾਂ ਦੇ ਪੂਰ ਨਹੀਂ ਉਤਰਿਆ। ਇਹ ਮੈਨੂੰ ਸਵਾਲ ਹੋਇਆ ਸੀ ਜਦੋਂ ਮੈਂ ਬੋਲ ਕੇ ਗਰਾਊਂਡ ਤੋਂ ਬਾਹਰ ਗਿਆ, ਹਾਲੈਂਡ ਦੇ ਗਰਾਊਂਡ ਦੇ ਵਿੱਚ ਮੈਂ ਜਦੋਂ ਬੋਲਿਆ ਨਾ, ਬੋਲਣ ਤੋਂ ਬਾਅਦ ਮੈਨੂੰ ਸਵਾਲ ਹੋਇਆ ਸੀਗਾ। ਪਹਿਲੀ ਗੱਲ ਤਾਂ ਮੈਂ ਉੱਥੇ ਬੜਾ ਤਰੀਕੇ ਨਾਲ ਆਪਣੇ ਸਾਰੇ ਭਰਾਵਾਂ ਨੂੰ ਜਵਾਬ ਵੀ ਦਿੱਤਾ ਕਿ ਦੇਖੋ ਮੈਂ ਜੇ ਮੈਂ ਨਾ ਅੱਜ ਲੀਡਰ ਹਾਂ, ਨਾ ਕੋਈ ਮੈਂ ਅਫਸਰ ਹਾਂ, ਮੈਂ ਅੱਜ ਵੀ ਜਿਹੜੀ ਲੋਕਾਂ ਦੀ ਲੜਾਈ ਆ ਲੋਕਾਂ ਨਾਲ ਖੜ ਰਿਹਾ। ਅਨੇਕਾਂ ਸਾਡੇ ਨੌਜਵਾਨਾਂ ਦਾ ਮੁੱਦਾ ਚੱਕ ਕੇ ਪੰਜਾਬ ਦੇ ਵਿੱਚ ਜਿਹੜਾ ਕਿ ਸਭ ਤੋਂ ਵੱਧ ਉਜਾੜਨ ਵਾਲਾ ਮੁੱਦਾ ਚੱਲਿਆ ਹੋਇਆ ਸੀ, ਮੈਂ ਉਹ ਤੇ ਕੰਮ ਕੀਤਾ। ਨੌਜਵਾਨਾਂ ਦੇ ਜਿਹੜੇ ਕਰੋੜਾਂ ਰੁਪਏ ਦਵਾਏ, ਕੋਈ ਪੰਜ ਰੁਪਏ ਸਾਬਤ ਕਰੇ, ਮੈਂ ਇਹ ਕੋਈ ਵੀ ਜਿਹੜਾ ਲੀਡਰ ਨਹੀਂ ਲੜਾਈ ਲੜ ਸਕਦਾ ਸੀਗਾ। ਅਸੀਂ ਜਿਹੜੀ ਕਿ ਇਹ ਲੜਾਈ ਲੜੀ ਆ। ਪਰ ਅਗਲੀ ਗੱਲ ਇਹੀ ਆ ਕਿ ਜਿਹੜਾ ਮੈਨੂੰ ਫਿਰ ਵੀ ਇਹ ਦੁਬਾਰੇ ਇੱਕ ਵੀਰ ਨੇ ਹੋਰ ਸਵਾਲ ਕਰਿਆ ਕਿ ਤੇਰੇ ਤੇ ਅਸੀਂ ਭਰੋਸਾ ਨਹੀਂ ਕਰ ਸਕਦੇ। ਮੈਂ ਕਿਹਾ ਬਾਈ ਨਾ ਤਾਂ ਕੋਈ ਮੈਨੂੰ ਲੀਡਰ ਖੜੇ ਹੋਣ ਦਾ ਚਾਅ ਹੈ, ਪਰ ਮੈਂ ਇੱਕ ਗੱਲ ਕਹਿਣਾ ਚਾਹਣਾ, ਇਹ ਜਿਹੜੀ ਖਾਸ ਕਰਕੇ ਭਰਾਵਾਂ ਨੂੰ ਸਾਰਿਆਂ ਨੂੰ ਵਿਦੇਸ਼ਾਂ ਵਿੱਚ ਵਸਦਿਆਂ ਨੂੰ ਵੀ ਤੁਸੀਂ ਕਿਸੇ ਤੇ ਭਰੋਸਾ ਨਾ ਕਰੋ, ਮੇਰੇ ਤੇ ਵੀ ਭਰੋਸਾ ਨਾ ਕਰੋ, ਕਿਸੇ ਤੇ ਵੀ ਭਰੋਸਾ ਨਾ ਕਰੋ। ਤੁਹਾਨੂੰ ਪੰਜਾਬ ਨੂੰ ਬਦਲਣ ਲਈ ਆਪਣਾ ਯੋਗਦਾਨ ਆਪ ਜਾ ਕੇ ਪਾਉਣਾ ਪੈਣਾ, ਆਪਣੀ ਜ਼ਿੰਮੇਵਾਰੀ ਆਪ ਸਮਝਣੀ ਪੈਣੀ ਆ। ਇਹ ਮੇਰੀ ਇੱਥੇ ਵਿਦੇਸ਼ਾਂ ਦੇ ਵਿੱਚ ਆਉਣ ਦਾ ਜਿਹੜਾ ਮੁੱਖ ਕਾਰਨ ਹੈ। ਆ ਯੂਰਪ ਦੇ ਵਿੱਚ ਮੈਂ ਆ ਕੇ ਇਕੱਲੇ ਇਕੱਲੇ ਭਰਾਵਾਂ ਨੂੰ ਹੀ ਬੇਨਤੀ ਕਰ ਰਿਹਾ ਵੀ ਭਰਾਵੋ, ਤੁਸੀਂ ਜੇਕਰ ਪੰਜਾਬ ਨੂੰ ਬਦਲਣਾ, ਇਹ ਪੰਜਾਬ ਨੂੰ ਆਪਣੇ ਤਰੀਕੇ ਨਾਲ ਜਾ ਕੇ ਅਸੀਂ ਆਪੋ ਆਪਣੀਆਂ ਜ਼ਿੰਮੇਵਾਰੀਆਂ ਸਮਝ ਕੇ ਅਸੀਂ ਆਪਣੇ ਪਿੰਡ ਵਿਹਲੇ ਨਾ ਕਰੀਏ, ਅਸੀਂ ਆਪਣੇ ਸੱਥਾਂ ਵਿਹਲੇ ਨਾ ਕਰੀਏ, ਅਸੀਂ ਆਪਣੇ ਤਰੀਕੇ ਨਾਲ ਜਾ ਕੇ ਪਿੰਡਾਂ ਨੂੰ ਬਦਲੀਏ। ਹੁਣ ਮੇਰਾ ਤੁਸੀਂ ਸਾਰੇ ਜਾਣੇ ਜਿੰਨੇ ਵੀ ਮੈਨੂੰ ਪਰਸਨਲੀ ਤੌਰ ਤੇ ਜਾਣਦੇ ਹੋ, ਕੀ ਮੈਂ ਆਪਣੇ ਜਿਹੜਾ ਵਾਤਾਵਰਨ ਜਿਹੜਾ ਇੱਥੇ ਪਾਣੀ ਸਾਂਭਿਆ ਹੋਇਆ, ਇਹਨਾਂ ਨੇ ਹਵਾ ਸਾਂਭੀ ਹੋਈ ਹੈ, ਕੀ ਮੈਂ ਵਾਤਾਵਰਨ ਨੂੰ ਸਾਫ਼ ਕਰਨ ਦੇ ਜ਼ੋਰ ਲਾ ਨਹੀਂ ਰਿਹਾ? ਕੀ ਮੈਂ ਇਕੱਲਾ ਇਹ ਜਿਹੜੇ ਏਜੰਟਾਂ ਖਿਲਾਫ ਜਾਂ ਮੈਂ ਕਿਸਾਨੀ ਦੀ ਲੜਾਈ ਥੋੜ੍ਹਾ ਲੜਦਾ? ਮੈਂ ਨਾਲ ਨਾਲ ਚਲੋ ਇਹਦੇ ਇਹ ਤਾਂ ਸਾਡਾ ਮੇਰਾ ਕੰਮ ਹੈਗੀ, ਪਰ ਮੈਂ ਨਾਲ ਪਿੰਡ ਦੇ ਵਿੱਚ ਆਪਣੇ ਵਾਤਾਵਰਨ ਲਈ ਕਿੰਨੇ ਦਰਖਤ ਲਾਉਣ ਲਈ ਆਪਦਾ ਕੰਮ ਕਰਦਾ। ਇਸ ਕਰਕੇ ਸਾਰਿਆਂ ਨੂੰ ਆਪਾਂ ਨੂੰ ਭਰਾਵੋ ਆਪ ਜਾ ਕੇ ਵਿਦੇਸ਼ਾਂ ਦੀ ਧਰਤੀ ਤੋਂ ਪੰਜਾਬ ਨੂੰ ਬਦਲਣਾ ਪੈਣਾ। ਇਹ ਮੇਰਾ ਸਾਰਿਆਂ ਨੂੰ ਇੱਥੇ ਮੈਂ ਹੋਕਾ ਦਿੰਦਾ ਫਿਰਦਾ ਕਿ ਸਾਡੇ ਕੋਲੇ ਜਿਹੜਾ ਅਸੀਂ ਵਿਦੇਸ਼ਾਂ ਦੇ ਵਿੱਚ ਅਗਲੇ ਅਗਲੇ ਦੀ ਧਰਤੀ ਹੈ ਬਾਈ, ਅਗਲੇ ਦੀ ਇਹ ਧਰਤੀ ਹੈ। ਹੁਣ ਜੇ ਇੱਥੇ ਯੂਰਪ ਦੀ ਅਗਲੀ ਅੰਗਰੇਜ਼ਾਂ ਦੀ ਧਰਤੀ ਹੈ, ਇੱਥੇ ਜੰਮੇ ਪਲੇ ਨੇਗੇ, ਇੱਥੇ ਪੈਦਾ ਹੋਏ ਨੇਗੇ ਨਾ, ਇਹ ਧਰਤੀ ਹੈ ਬਾਈ।
ਇਸ ਕਰਕੇ ਅਮਰੀਕਾ ਦੀ ਵੀ ਇਹ ਗੋਰਿਆਂ ਦੀ ਧਰਤੀ ਆ, ਪਰ ਜਿਹੜੀ ਸਾਡੀ ਧਰਤੀ ਆ, ਸਾਡੀ ਧਰਤੀ ਤਾਂ ਬਹੁਤ ਜ਼ਿਆਦਾ ਵਧੀਆ ਧਰਤੀ ਆ, ਪਰ ਸਾਨੂੰ ਉਹ ਧਰਤੀ ਨੂੰ ਜਿਹੜਾ ਕਿ ਜਿਹੜਾ ਉੱਥੇ ਸਿਸਟਮ ਅੱਜ ਕਰਪਟ ਹੋ ਗਿਆ ਸਾਰਾ ਕੁਝ, ਲੀਡਰ ਸਾਡੇ ਚੋਰ ਹੋ ਗਏ, ਸਾਨੂੰ ਉਹਨਾਂ ਦੇ ਲਈ ਸਾਨੂੰ ਆਪ ਨੂੰ ਜਾ ਕੇ ਜਿਹੜੀ ਇਹ ਲੜਾਈ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਪੈਣੀ ਆ। ਭਰਾਵੋ, ਮਸਲਾ ਇਹ ਆ ਕਿ ਜਦੋਂ ਦੋ ਸੌ ਸਾਲ ਇਹ ਦੇਸ਼ ਗੁਲਾਮ ਰਿਹਾ ਭਾਰਤ, ਉਦੋਂ ਵਿਦੇਸ਼ਾਂ ਦੇ ਵਿੱਚੋਂ ਜਾ ਕੇ ਜਿਹੜੇ ਭਰਾਵਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਇਆ ਨਹੀਂ? ਅੱਜ ਵੀ ਤੁਹਾਡੀ ਉਹੀ ਜ਼ਰੂਰਤ ਆ। ਅੱਜ ਵੀ ਜਿਹੜੇ ਤੁਹਾਡੇ ਕੋਈ ਵੀ ਅੱਜ ਦੀ ਇੱਕ ਤਾਜ਼ੀ ਘਟਨਾ ਆ, ਸਾਡੇ ਬਹੁਤ ਸਤਿਕਾਰਯੋਗ, ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਬਲਦੇਵ ਸਿੰਘ ਸਰਸਾ ਜੀ ਨੇਗੇ, ਬਲਦੇਵ ਸਿੰਘ ਸਰਸਾ ਜੀ ਨੇਗੇ ਜਿਹੜੇ ਕਿ ਗੁਰਸਿੱਖ ਨੇਗੇ, ਜਿਨ੍ਹਾਂ ਨੂੰ ਕਿ ਦਿੱਲੀ ਮੈਟਰੋ ਦੇ ਉੱਪਰ ਰੋਕਿਆ ਗਿਆ। ਤੁਹਾਨੂੰ ਮੈਂ ਖਬਰ ਦਿਖਾ ਦੇਣਾ, ਧਿਆਨ ਨਾਲ ਦੇਖ ਲਿਓ। ਤੁਸੀਂ ਤਾਂ ਮੈਨੂੰ ਪਤਾ ਹੁਣ ਗੱਲ ਸੁਣਨੀ ਨਹੀਂ, ਹੁਣ ਤਾਂ ਹਾਲਾ ਲੰਡੀ ਚਾਹੀਦਾ ਕਿਸੇ ਨੇ ਲਾਈਵ ਤੇ ਮੇਰੇ, ਫਿਰ ਮੇਰੇ ਤੋਂ ਗਾਲਾਂ ਵੀ ਕਈ ਵਾਰੀ ਨਿਕਲ ਜਾਂਦੀਆਂ ਨੇਗੀਆਂ। ਮੈਂ ਤੁਹਾਨੂੰ ਅੱਜ ਦੀ ਖਬਰ ਦਿਖਾ ਦਿੰਦਾ ਵੀ ਕਿਵੇਂ ਉੱਥੇ ਜਿਹੜਾ ਟਾਰਗੇਟ ਕੀਤਾ ਗਿਆ। ਇਹ ਹੈ ਅੱਜ ਦੀ ਖਬਰ, ਦੇਖ ਲਓ ਅੱਜ ਦੀ ਖਬਰ ਆ। ਇਹ ਬਲਦੇਵ ਸਿੰਘ ਸਰਸਾ ਕਿਸਾਨ ਆਗੂ ਨੇ, ਇਹਨਾਂ ਦੇ ਕਿਰਪਾਨ ਜਿਹੜੀ ਕਿ ਪਾਈ ਹੋਈ ਸੀਗੀ, ਕਿਰਪਾਨ ਕਰਕੇ ਇਹਨਾਂ ਨੂੰ ਮੈਟਰੋ ਦੇ ਉੱਪਰ ਚੜ੍ਹਨ ਨਹੀਂ ਦਿੱਤਾ ਗਿਆ। ਇਹ ਤਾਂ ਸਾਡੇ ਉੱਥੇ ਹਾਲਾਤ ਬਣੇ ਪਏ ਨੇਗੇ। ਕੋਈ ਵੀ ਲੀਡਰ ਇਹ ਮੁੱਦਿਆਂ ਤੇ ਗੱਲ ਕਰਨ ਨੂੰ ਤਿਆਰ ਨਹੀਂ ਕਿ ਕਿਵੇਂ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ। ਅੱਜ ਦੀ ਖਬਰ ਹੈ। ਇਸ ਕਰਕੇ ਮੇਰੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਇਹੀ ਭਰਾਵਾਂ ਨੂੰ ਬੇਨਤੀ ਆ ਕਿ ਆਹ ਕੁਛ ਤਾਂ ਸਾਡੇ ਉੱਤੇ ਘੱਟ ਗਿਣਤੀ ਨਾਲ ਹੋ ਰਿਹਾ, ਸਾਨੂੰ ਜਾ ਕੇ ਇਹ ਜਿਹੜਾ ਸਿਸਟਮ ਨੂੰ ਬਦਲਣ ਲਈ ਆਪ ਜਾ ਕੇ ਲੜਨਾ ਪੈਣਾ। ਆ ਕੁਲਵਿੰਦਰ ਸਿੰਘ ਸੰਧੂ ਹੱਸੀ ਜਾਂਦਾ, ਵਾਹ ਓਏ ਤੇਰੇ ਮੱਖਣਾ, ਗੱਲ ਮੈਂ ਕਿੰਨੀ ਸੀਰੀਅਸ ਕਰੀ ਜਾਂਦਾ, ਤੂੰ ਹੱਸੀ ਜਾਂਦਾ, ਫਿਰ ਕਹੋਗੇ ਗਾਲਾਂ ਕੱਢਦਾ ਮੈਂ। ਠੀਕ ਹੈ ਨਾ ਗੱਲ? ਤੁਸੀਂ ਸੀਰੀਅਸ ਤਾਂ ਕਿਸੇ ਵੇਲੇ ਹੋ ਜਾਓ, ਫਿਰ ਕਹੋਗੇ ਮੇਰੇ ਮੂੰਹ ਚੋਂ ਗਾਲ ਹੋਣਾ ਮੇਰਾ ਨਿਕਲ ਜਾਂਦੀ ਹੈ। ਮੈਂ ਬਹੁਤ ਕੋਸ਼ਿਸ਼ ਕਰਦਾ। ਤੁਸੀਂ ਮੇਰੇ ਸਾਲਿਓ ਬਸ ਕਿਸੇ ਕੁੜੀ ਦੀ ਧੀ ਦੀ ਵੀਡੀਓ ਦੇਖ ਲਈ, ਉਹਦੀ ਵਾਇਰਲ ਹੋ ਗਈ ਜੀ, ਉਹ ਚੱਕ ਲਓ ਜੀ, ਉਹ ਮੈਨੂੰ ਭੇਜੀ ਵੀਡੀਓ। ਸ਼ਰਮ ਮੰਨੋ ਮਾੜਾ ਮੋਟਾ, ਉਹ ਇੱਕ ਮਿੰਟਾਂ ਦੇ ਵਿੱਚ ਮੈਨੂੰ ਵੀਡੀਓ ਭੇਜੀ, ਉਹ ਮੈਨੂੰ ਵੀਡੀਓ ਭੇਜੀ। ਤੁਹਾਡਾ ਤਾਂ ਦਿਮਾਗ ਦੇ ਵਿੱਚ ਆਹ ਚੀਜ਼ ਰਹਿ ਗਈ, ਤਾਂ ਹੀ ਤਾਂ ਇੱਥੇ ਸਾਡੇ ਨੌਜਵਾਨ ਧੱਕੇ ਖਾਈ ਜਾਂਦੇ ਨੇਗੇ। ਇੱਥੇ ਬੜੇ ਬੁਰੇ ਹਾਲਾਤ ਨੇਗੇ। ਕੱਲਾ ਇੱਥੇ ਆ ਕੇ ਮੈਂ ਜਿਹੜਾ ਗੱਲਾਂ ਤੇ ਗੱਲ ਕਰੀ ਆ ਕਿ ਸਾਡੇ ਨੌਜਵਾਨਾਂ ਨੇ ਇੱਥੇ ਯੂਰਪ ਦੇ ਵਿੱਚ ਆ ਕੇ ਵੀ ਮੈਂ ਨੌਜਵਾਨਾਂ ਦੀ ਗੱਲ ਕਰੀ ਆ। ਕੀ ਗੱਲ ਕੀਤੀ ਇੱਥੇ ਆ ਕੇ? ਵੀ ਜਿਹੜਾ ਸਾਡੇ ਆਪਣੀ ਸਾਡੇ ਆਪਣੇ ਨਾਲ ਧੱਕਾ ਕਰ ਰਹੇ ਨੇ। ਉਹ ਇੱਥੇ ਆ ਕੇ ਗੱਲ ਮੈਂ ਸਾਰੀ ਇੱਥੇ ਗੱਲਬਾਤ ਕੀਤੀ ਆ, ਪਰ ਕੋਈ ਵੀ ਜਿਹੜਾ ਨੌਜਵਾਨ ਨੇ ਨਾ, ਉਹ ਗੱਲਾਂ ਨੂੰ ਸੀਰੀਅਸ ਹੋ ਕੇ ਸੁਣਨ ਨੂੰ ਤਿਆਰ ਨਹੀਂ ਹੈਗੇ ਸਾਡੇ ਪੰਜਾਬ ਦੇ ਨੌਜਵਾਨ। ਸਾਡੇ ਹਾਲਾਤ ਮਾੜੇ ਇਸ ਕਰਕੇ ਬਣੇ ਨੇਗੇ ਕਿ ਜੇ ਮੈਂ ਮੁੱਦਿਆਂ ਦੀ ਗੱਲ ਕਰਦਾ, ਮੁੱਦਿਆਂ ਦੀ ਗੱਲ ਘੱਟ ਸੁਣਦੇ ਨੇਗੇ। ਭੈਣ ਚੋਦ, ਸੌਰੀ ਮੈਥੋਂ ਗਾਲ ਨਿਕਲ ਗਈ, ਇਹ ਮੇਰੇ ਸਾਲੇ ਆਪਣਾ ਆਹ ਚੀਜ਼ਾਂ ਬਾਹਰ ਦੇਖਣ ਤੇ ਰਾਜੀ ਨੇਗੇ। ਜਿਹੜੀ ਗੱਲ ਤੇ ਸਾਨੂੰ ਚਿੰਤਨ ਕਰਨਾ ਚਾਹੀਦਾ ਉਹ ਤੇ ਨਹੀਂ ਕਰ ਰਹੇ। ਮੈਂ ਕੀ ਕਹਿ ਰਿਹਾ? ਮੈਂ ਇਹ ਗੱਲ ਕਹਿ ਰਿਹਾ ਵੀ ਭਾਈ ਸਭ ਤੋਂ ਪਹਿਲੀ ਜਿਹੜੀ ਮੈਂ ਗੱਲ ਕਰੀ ਆ ਵੀ ਅਮਰੀਕਾ ਦੇ ਵਿੱਚ ਸਾਡੇ ਭਰਾ ਨੂੰ ਕਿਵੇਂ ਟਾਰਗੇਟ ਕੀਤਾ ਗਿਆ ਤੇ ਜਿਹੜੀ ਉਨੀ ਜਿੰਨੀ ਉਹਦੀ ਸਜ਼ਾ ਹੈ ਬਣਦੀ ਆ, ਉਸ ਤੋਂ ਕਿਤੇ ਜ਼ਿਆਦਾ ਸਜ਼ਾ ਉਹਨੂੰ ਦਿੱਤੀ ਗਈ ਆ।
ਕਿ ਸਾਨੂੰ ਉਹਦੇ ਤੇ ਚਿੰਤਨ ਕਰਨ ਦੀ ਜ਼ਰੂਰਤ ਆ। ਅਗਲੀ ਨਾਲ ਮੈਂ ਇਹ ਗੱਲ ਕਹੀ ਆ ਭਰਾਵੋ ਕਿ ਅਸੀਂ ਇਸ ਗੱਲ ਨੂੰ ਸਮਝੀਏ ਕਿ ਸਾਡਾ ਸਾਨੂੰ ਅਗਲਿਆਂ ਦੀ ਗੋਰਿਆਂ ਦੀ ਧਰਤੀ ਨੇ, ਪਰ ਸਾਨੂੰ ਜਿਹੜੀ ਪੰਜਾਬ ਦੀ ਧਰਤੀ ਲਈ ਵੀ ਸਾਨੂੰ ਆਪਣਾ ਤਰੀਕੇ ਨਾਲ ਜਿਹੜੀ ਸਾਡਾ ਹੋਮਲੈਂਡ ਆ, ਸਾਡੀ ਆਪਣੀ ਧਰਤੀ ਆ, ਉਹ ਧਰਤੀ ਲਈ ਸਾਨੂੰ ਲੜਨਾ ਪੈਣਾ। ਨਹੀਂ ਵਿਦੇਸ਼ਾਂ ਦੇ ਵਿੱਚ ਸਾਨੂੰ ਲੋਕਾਂ ਨੇ ਕੱਢ ਦੇਣਾ। ਗੋਰਿਆਂ ਦੀ ਆਪਣੀ ਮਰਜ਼ੀ, ਆਪਣਾ ਕਾਨੂੰਨ ਆ। ਹੁਣ ਪੁਰਤਗਾਲ ਦੇ ਵਿੱਚ ਦੇਖੋ, ਮੈਂ ਹੁਣ ਪੁਰਤਗਾਲ ਦੇ ਵਿੱਚ ਵੀ ਜਾਣਾ, ਉੱਥੇ ਕੀ ਹੋ ਰਿਹਾ ਪੁਰਤਗਾਲ ਦੇ ਵਿੱਚ? ਪੁਰਤਗਾਲ ਦੇ ਵਿੱਚ ਪੰਜ ਹਜ਼ਾਰ ਪੰਜਾਬੀ ਨੂੰ ਕੱਢਿਆ ਜਾਣਾ, ਨੌਜਵਾਨਾਂ ਨੂੰ। ਸੋਲਾਂ ਹਜ਼ਾਰ ਪੂਰਾ ਭਾਰਤੀ ਨੂੰ ਪੁਰਤਗਾਲ ਦੇ ਵਿੱਚੋਂ ਕੱਢਿਆ ਜਾਣਾ, ਜਿਵੇਂ ਅਮਰੀਕਾ ਦੇ ਵਿੱਚੋਂ ਕੱਢਿਆ ਗਿਆ। ਸੋਲਾਂ ਹਜ਼ਾਰ ਜਿਹੜਾ ਕਿ ਉਹਨਾਂ ਨੂੰ ਡਿਪੋਰਟ ਕੀਤਾ ਜਾਣਾ। ਉੱਥੇ ਹੀ ਮੈਂ ਗੱਲਬਾਤ ਸੁਣਨੀ, ਅਗਲੇ ਦੀ ਮਰਜ਼ੀ ਹੈ। ਉਸ ਲਈ ਵੀ ਮੈਂ ਜਾ ਕੇ ਲੀਡਰਾਂ ਨੂੰ, ਉਹਨਾਂ ਦਾ ਵੀ, ਨੌਜਵਾਨਾਂ ਦਾ ਮੈਂ ਜਿਹੜਾ ਕਿ ਗੱਲਬਾਤ ਉਹਨਾਂ ਤੇ ਵੀ ਕਰਨੀ ਆ। ਪਰ ਗੱਲ ਇਉਂ ਆ ਕਿ ਮੈਂ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ ਕਿ ਸਾਡੀ ਜਿਹੜੀ ਪੰਜਾਬ ਦੀ ਆਪਾਂ ਜਿਹੜੀ ਧਰਤੀ ਆ, ਸਾਡੀ ਲੀਡਰਸ਼ਿਪ ਆ, ਉਹਨੂੰ ਬਦਲੀਏ। ਸਾਡੀ ਅਸੀਂ ਪੰਜਾਬ ਦੇ ਵਿੱਚ ਜਾ ਕੇ ਕੱਲੇ ਕੱਲੇ ਘਰ ਦੇ ਲੋਕਾਂ ਨੂੰ ਲੋਕਾਂ ਨੂੰ ਜਾਗਰੂਕ ਕਰੀਏ। ਤੁਸੀਂ ਕਹੋਗੇ ਜੀ ਸਾਡੇ ਇਹ ਤਾਂ ਫਿਰ ਇਹਦਾ ਮਤਲਬ ਇਹ ਥੋੜ੍ਹਾ ਵੀ ਅਸੀਂ ਕੋਈ ਆਸ ਛੱਡ ਕੇ ਅਸੀਂ ਐਂ ਜਿਉਂਈਏ ਵੀ ਲੋਕ ਨਹੀਂ ਸੁਧਰਨਗੇ। ਹਰੇਕ ਬੰਦਾ ਕਹਿੰਦਾ ਲੋਕ ਸਾਡੇ ਪੰਜਾਬ ਦੇ ਨਹੀਂ ਸੁਧਰਨ ਵਾਲੇ। ਅੱਛਾ, ਇਹਦਾ ਮਤਲਬ ਤੁਸੀਂ ਆਸ ਛੱਡ ਦਿਓ, ਫਿਰ ਤਾਂ ਤੁਸੀਂ ਆਪਦੀ ਪੰਜਾਬ ਦੀ ਧਰਤੀ ਨੂੰ ਬਰਬਾਦ ਕਰ ਦਿਓ। ਹਰੇਕ ਮੈਨੂੰ ਨੌਜਵਾਨ ਇਹ ਗੱਲ ਆ ਕੇ ਕਹੂ ਆਪਾਂ ਨਹੀਂ, ਆਪਣਾ ਪੰਜਾਬ ਨਹੀਂ ਬਦਲ ਸਕਦਾ। ਹਰੇਕ ਮੈਨੂੰ ਬੰਦਾ ਇਹ ਕਿ ਆ ਕੇ ਇਹ ਗੱਲ ਕਹਿੰਦਾ, ਅੱਛਾ ਜੇਕਰ ਨਹੀਂ ਬਦਲ ਸਕਦਾ ਫਿਰ ਤਾਂ ਆਸ ਛੱਡ ਦਿਓ ਹੈ। ਫਿਰ ਤਾਂ ਗੁਰੂ ਸਾਹਿਬ ਵੀ ਐਡੀਆਂ ਵੱਡੀਆਂ ਕੁਰਬਾਨੀਆਂ ਉਹਨੇ ਦਿੱਤੀਆਂ, ਚੱਪੇ ਚੱਪੇ ਦੇ ਖੂਨ ਡੋਲਿਆ, ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਤਾਂ ਤੁਸੀਂ ਕੋਈ ਫਿਰ ਤਾਂ ਆਸ ਸਾਰੀਆਂ ਛੱਡ ਦਿਓ। ਇਸ ਕਰਕੇ ਇਹ ਜਿਹੜੀ ਗੱਲ ਸਮਝਣ ਦੀ ਜ਼ਰੂਰਤ ਆ ਕਿ ਅਸੀਂ ਆਸ ਨੂੰ ਨਹੀਂ ਛੱਡ ਸਕਦੇ। ਅਸੀਂ ਆਪਣੇ ਪੰਜਾਬ ਦੇ ਵਿੱਚ ਜਾ ਕੇ ਅਸੀਂ ਆਪਣੇ ਪੰਜਾਬ ਨੂੰ ਬਦਲੀਏ, ਉਸ ਸਿਸਟਮ ਨੂੰ ਬਦਲੀਏ। ਇੱਥੇ ਭਰਾਵੋ ਮੈਂ ਦਸ ਦੇਸ਼ਾਂ ਦੇ ਵਿੱਚ ਘੁੰਮ ਲਿਆ, ਦਸ ਦੇਸ਼ਾਂ ਦੇ ਯੂਰਪ ਦੇ ਵਿੱਚ ਇੱਕ ਦੇਸ਼ ਦੇ ਵਿੱਚ ਮੈਨੂੰ ਕਦੇ ਨੀਂਹ ਪੱਥਰ ਨਹੀਂ ਮਿਲਿਆ, ਇੱਕ ਮੈਨੂੰ ਕਿਤੇ ਇੱਕ ਥਾਂ ਦੇ ਉੱਪਰ ਮੈਨੂੰ ਕਿਤੇ ਫਲੈਕਸਾਂ ਬੋਰਡਾਂ ਨਹੀਂ ਕੱਢੀਆਂ ਦਿਖੀਆਂ ਜਿਹੜੀਆਂ ਪੰਜਾਬ ਦੇ ਵਿੱਚ ਥਾਂ ਥਾਂ ਤੇ ਲਾਈਆਂ ਪਈਆਂ ਨੇਗੀਆਂ। ਇਹ ਜਿਹੜੀਆਂ ਚੀਜ਼ਾਂ ਨੇ ਅਸੀਂ ਪੰਜਾਬ ਤੱਕ ਲਿਜਾ ਕੇ ਪੰਜਾਬ ਦਾ ਸਿਸਟਮ ਬਦਲੀਏ, ਅਸੀਂ ਆਪੋ ਆਪਣਾ ਯੋਗਦਾਨ ਉਸ ਚੀਜ਼ ਨੂੰ ਬਦਲਣ ਦੇ ਵਿੱਚ ਪਾਈਏ। ਤੇ ਭਰਾਵੋ ਜਿਹੜੀ ਟਰਾਲੀ ਚੋਰਾਂ ਵਾਲੀ ਗੱਲ ਆ, ਜਿਹੜੀ ਕਿ ਹੁਣ ਮੈਂ ਗੱਲ ਉਹੀ ਕਰਨੀ ਆ ਵੀ ਕਿਸਾਨੀ ਅੰਦੋਲਨ ਕਿਵੇਂ ਜਿਹੜਾ ਇਹਨਾਂ ਲੀਡਰਾਂ ਨੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਕਿਵੇਂ ਕਿਸਾਨੀ ਲੋਕ ਅੰਦੋਲਨ ਨੂੰ ਕੁਚਲਿਆ। ਉਹਨਾਂ ਦੇ ਘਰੋਂ ਨਾਭੇ ਦਾ ਜਿਹੜਾ ਕਿ ਉਹ ਆ ਆਪਣਾ ਕੌਂਸਲਰ, ਜਿਹਦੇ ਘਰੋਂ ਟਰਾਲੀਆਂ ਦੇ ਭਰਾਵੋ ਟਰਾਲੀ ਦੇ ਵੱਢੀਆਂ ਹੋਈਆਂ ਟਰਾਲੀਆਂ ਸਾਡੇ ਕਿਸਾਨਾਂ ਦੀਆਂ ਨਿਸ਼ਾਨੀਆਂ ਸੀਗੀਆਂ, ਉਹਦੇ ਘਰਾਂ ਦੇ ਵਿੱਚੋਂ ਕੱਲ ਮਿਲੀਆਂ। ਇਹ ਤਾਂ ਸਾਡੇ ਲੀਡਰ ਤਾਂ ਟਰਾਲੀਆਂ ਚੋਰੀਆਂ ਕਰਨ ਤੇ ਹੋ ਗਏ, ਸਮਾਨ ਸਾਡਾ ਚੋਰੀ ਕਰਨ ਤੇ ਹੋ ਗਏ ਇਹ ਲੀਡਰ ਭਰਾਵੋ। ਇਸ ਕਰਕੇ ਇਹ ਜਿਹੜੇ ਮੁੱਦਿਆਂ ਤੇ ਸਾਨੂੰ ਸੋਚਣ ਦੀ ਲੋੜ ਹੈ। ਭੈਣ ਚੋਦ ਸਾਰੇ ਪੰਜਾਬ ਦੇ ਵਿੱਚ ਪਖੰਡੀ ਭੈਣ ਚੋਦ ਪੰਜਾਬ ਦੇ ਵਿੱਚ ਪੈਦਾ ਹੋ ਗਏ। ਮੈਂ ਸੌਰੀ, ਮੈਥੋਂ ਨਾ ਮੈਂ ਗਾਲ ਕੱਢਣਾ ਨਹੀਂ ਚਾਹੁੰਦਾ ਬਾਈ, ਮੈਥੋਂ ਨਿਕਲ ਜਾਂਦੀ ਹੈ। ਆਹ ਸਿਰ ਘੁਮਾਈ ਜਾਂਦੇ ਨੇ। ਮੈਂ ਤਾਂ ਸਾਰੇ ਥਾਵਾਂ ਤੇ ਜਾ ਕੇ ਦੇਖਿਆ ਤੇ ਪਖੰਡ ਬਿਲਕੁਲ ਨਹੀਂ ਹੈਗਾ। ਸਾਡੇ ਤਾਂ ਪੰਜਾਬ ਦੇ ਵਿੱਚ ਭੈਣ ਚੋਦ ਪਖੰਡੀ ਬਾਬਿਆਂ ਨੇ ਜਾ ਜਾ ਉੱਥੇ ਸੱਤਿਆਨਾਸ਼ ਕੀਤਾ ਪਿਆ ਬਾਈ। ਹਰੇਕ ਬੰਦਾ ਸਿਰ ਘੁਮਾ ਕੇ ਕਹਿੰਦਾ ਮੈਂ ਚੌਂਕੀ ਲਾਉਣਾ। ਭੈਣ ਚੋਦ ਮੈਨੂੰ ਇੱਥੇ ਤੱਕ ਦਾ ਪਖੰਡ ਦੇਖਣ ਨੂੰ ਨਹੀਂ ਮਿਲਿਆ। ਮੈਂ ਦੇਖੀ ਗਿਆ ਇੱਥੇ ਆ ਕੇ ਵੀ, ਮੈਂ ਚਰਚਾਂ ਦੇ ਵਿੱਚ ਇੱਥੇ ਗਿਆ, ਮੈਂ ਵੀਡੀਓ ਨਸ਼ਰ ਕਰਨੀ ਉਹਨਾਂ ਤੁਹਾਡੇ ਸਾਹਮਣੇ। ਸਾਡੇ ਪੰਜਾਬ ਦੇ ਵਿੱਚ ਐਡਾ ਵੱਡਾ ਪਖੰਡ ਹੋ ਰਿਹਾ, ਇੱਥੇ ਤਾਂ ਪਖੰਡ ਹੀ ਨਹੀਂ ਹੈਗਾ, ਇੱਥੇ ਧਰਮਾਂ ਪਿੱਛੇ ਲੜਾਈ ਨਹੀਂ ਹੈਗੀ ਯਾਰ।
ਕੀ ਅਸੀਂ ਇਹ ਪੰਜਾਬ ਦੇ ਵਿੱਚ ਜਾ ਕੇ ਇਹ ਚੀਜ਼ਾਂ ਬਦਲ ਨਹੀਂ ਸਕਦੇ? ਆਪਾਂ ਸਾਰੇ ਜਾਣੇ, ਮੈਂ ਇਕੱਲਾ ਬਿਲਕੀ ਜਾਂਦਾ, ਮੇਰੇ ਤੇ ਸਰਕਾਰਾਂ ਨੇ ਪਰਚੇ ਪਾਏ, ਕਿ ਤੁਸੀਂ ਆ ਕੇ ਨਾਲ ਮੇਰੇ ਖੜ ਨਹੀਂ ਸਕਦੇ? ਮੈਂ ਮੈਂ ਨਹੀਂ, ਮੈਂ ਕਹਿਣਾ ਮੈਂ ਕੋਈ ਲੀਡਰ ਨਹੀਂ, ਮੈਂ ਤੁਹਾਡੇ ਨਾਲ ਖੜਨ ਨੂੰ ਤਿਆਰ ਹਾਂ। ਆਪਾਂ ਨੂੰ ਸਾਰਿਆਂ ਨੂੰ ਯੋਗਦਾਨ ਪਾਉਣਾ ਪੈਣਾ। ਭੈਣ ਚੋਦ ਉੱਥੇ ਹਰੇਕ ਬੰਦਾ ਕਹਿੰਦਾ ਮੈਂ ਚੌਂਕੀ ਲਾਉਣਾ ਜੀ। ਮੈਨੂੰ ਦੱਸੋ, ਇੱਕ ਦੋ ਤਿੰਨ ਚਾਰ ਪੰਜ ਨੰਬਰ ਖੜੇ ਹੋ ਜਾਓ, ਫੁੱਦੂ ਬਣਾਈ ਜਾਂਦੇ ਨੇ ਲੋਕਾਂ ਨੂੰ ਯਾਰ। ਮੈਨੂੰ ਸਮਝ ਨਹੀਂ ਆਉਂਦੀ ਯਾਰ, ਇਹ ਪੰਜਾਬ ਬਦਲੂਗਾ ਕਿਵੇਂ ਯਾਰ ਸਾਡਾ ਸਿਸਟਮ ਯਾਰ? ਤੁਸੀਂ ਕੀ ਕੱਲਾ ਕੱਲਾ ਬੰਦਾ ਇਸ ਚੀਜ਼ ਦੇ ਵਿਰੋਧ ਨਹੀਂ ਕਰ ਸਕਦਾ? ਮੇਰੀ ਬੇਨਤੀ ਆ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ ਸਾਡੀਆਂ ਸਾਰੇ ਸਿੱਖ ਜਥੇਬੰਦੀਆਂ ਨੇ, ਮੈਂ ਉਹਨਾਂ ਨੂੰ ਕਹਿਣਾ ਵੀ ਆਹ ਪਖੰਡ ਯਾਰ ਬੰਦ ਨਹੀਂ ਕਰਾ ਸਕਦੇ ਆਪਾਂ ਆਪਣੇ ਪੰਜਾਬ ਦੇ ਵਿੱਚ? ਇੰਨਾ ਪਖੰਡ ਚੱਲ ਰਿਹਾ, ਮੈਨੂੰ ਪੂਰੇ ਦਸ ਦੇਸ਼ਾਂ ਵਿੱਚ ਘੁੰਮਿਆ, ਮੈਨੂੰ ਇਹੋ ਜਿਹਾ ਪਖੰਡ ਦੇਖਣ ਨੂੰ ਨਹੀਂ ਮਿਲਿਆ ਜਿਹੜਾ ਪਖੰਡ ਪੰਜਾਬ ਦੇ ਵਿੱਚ ਚੱਲੀ ਜਾਂਦਾ ਯਾਰ। ਧਰਮਾਂ ਦੇ ਨਾਂ ਤੇ ਫੁੱਦੂ ਬਣਾਇਆ ਜਾ ਰਿਹਾ ਪੰਜਾਬ ਦੇ ਵਿੱਚ ਯਾਰ। ਠੀਕ ਹੈ ਨਾ ਗੱਲ? ਹਰੇਕ ਕਹਿੰਦਾ ਮੇਰੇ 'ਚ ਬਾਬਾ ਆ ਗਿਆ, ਹਰੇਕ ਕਹਿੰਦਾ ਮੇਰੇ 'ਚ ਮਾਤਾ ਆ ਗਈ, ਹਰੇਕ ਕਹਿੰਦਾ ਮੈਂ ਚੌਂਕੀ ਲਾਉਣਾ ਜੀ। ਭੈਣ ਚੋਦ ਪਤਾ ਨਹੀਂ ਇਹੋ ਜਿਹਾ ਸਿਸਟਮ ਚੱਲਿਆ ਪਿਆ। ਕੋਈ ਕਹਿੰਦੇ ਵੀ ਮੈਂ ਇੱਥੇ ਜਾ ਕੇ ਗੱਲ ਪੁੱਛੀ, ਜਿਹੜੇ ਸਾਡੇ ਕਹਿੰਦੇ ਨੇ ਅਸੀਂ ਫੂਕ ਮਾਰ ਕੇ ਅਸੀਂ ਠੀਕ ਕਰ ਦਿੰਦੇ ਆ। ਮੈਂ ਇੱਥੇ ਚਰਚਾਂ ਦੇ ਵਿੱਚ ਗਿਆ, ਪਹਿਲਾਂ ਤਾਂ ਮੈਂ ਚਰਚ ਦੇ ਵਿੱਚ ਗਿਆ, ਫਰਾਂਸ ਦੀ ਚਰਚ ਦੇ ਵਿੱਚ ਗਿਆ, ਸੁਣ ਲਓ ਮੇਰੀ ਗੱਲ। ਫਿਰ ਮੈਂ ਜਰਮਨ ਦੀ ਚਰਚ ਦੇ ਵਿੱਚ ਵੱਡੀ 'ਚ ਗਿਆ, ਇਟਲੀ ਦੇ ਅੱਜ ਮੈਂ ਦੋ ਚਰਚਾਂ 'ਚ ਜਾ ਕੇ ਆਇਆ ਤੇ ਮੈਂ ਸਾਰੇ ਥਾਵਾਂ ਤੇ ਜਾ ਕੇ ਆਇਆ। ਮੈਂ ਬੜਾ ਧਰਮਾਂ ਦਾ ਸਤਿਕਾਰ ਕਰਦਾ, ਦੇਖੋ ਅਸੀਂ ਇੱਕ ਪਰਮਾਤਮਾ ਦੇ ਬਣਾਏ ਹੋਏ ਬੰਦੇ ਆ। ਮੈਂ ਉਹਨਾਂ ਨੂੰ ਜਾ ਕੇ ਪੁੱਛਿਆ, ਮੈਂ ਕਿਹਾ ਸਾਡੇ ਆ ਫੂਕ ਮਾਰ ਕੇ ਐ ਠੀਕ ਕਰ ਦਿੰਦੇ। ਮੈਂ ਵੀਡੀਓ ਦਿਖਾਈਆਂ, ਜਿਹੜੇ ਕਿ ਜਿਵੇਂ ਆਪਣੇ ਗ੍ਰੰਥੀ ਸਿੰਘ ਹੁੰਦੇ ਨੇ ਜਾਂ ਜਿਵੇਂ ਆਪਣੇ ਮੰਦਰਾਂ ਦੇ ਪੁਜਾਰੀ ਹੁੰਦੇ ਨੇ, ਉਹਦੇ ਹੈੱਡ ਜਿਹੜੇ ਕਿ ਉਹ ਚਰਚ ਦੇ, ਮੈਂ ਉਹਨਾਂ ਨਾਲ ਗੱਲਬਾਤ ਜਾ ਕਰੀ, ਉਹ ਹੱਸਣ ਲੱਗ ਗਏ। ਮੈਂ ਕਿਹਾ ਸਾਡੇ ਕਹਿੰਦੇ ਨੇ ਵੀ ਹਸਪੀਟਲ ਬੰਦ ਕਰ ਦਿਓ ਵੀ ਅਸੀਂ ਫੂਕ ਮਾਰ ਕੇ ਠੀਕ ਕਰ ਦਾਂਗੇ। ਮੈਂ ਕਿਹਾ ਸਾਡੇ ਆਹ ਕੰਮ ਚੱਲਦਾ ਵੀ ਸਿਰ ਘੁਮਾਈ ਜਾਂਦਾ ਇੱਕ ਬੰਦਾ, ਕਹਿੰਦਾ ਉਹ ਡਾਕਟਰ ਦੀ ਲੋੜ ਨਹੀਂ, ਦਵਾਈਆਂ ਛੱਡ ਦਿਓ, ਮੈਂ ਇਕੱਲਾ ਠੀਕ ਕਰ ਦੂੰ। ਉਹ ਗੋਰੇ ਹੱਸੇ ਇਹ ਚੀਜ਼ ਤੇ ਯਾਰ, ਗੋਰੇ ਹੱਸੇ, ਗੋਰੇ ਹੱਸੇ ਇਹ ਚੀਜ਼ ਤੇ। ਹੱਸੋ ਨਾ ਤੁਸੀਂ ਭੈਣ ਚੋਦੋ, ਨੌਜਵਾਨ ਹੱਸ ਕਮੈਂਟਾਂ ਦੇ ਵਿੱਚ ਹੱਸੀ ਜਾਂਦੇ ਨੇਗੇ। ਗੱਲ ਨੂੰ ਤੁਸੀਂ ਸੀਰੀਅਸ ਹੋ ਕੇ ਸੁਣੋ ਵੀ ਗੱਲ ਕਹਿ ਕੀ ਰਿਹਾ ਮੈਂ। ਗੱਲ ਸੁਣਨ ਵਾਲੀ ਗੱਲ ਇਹ ਹੈ ਵੀ ਇੱਥੇ ਜਿਹੜਾ ਪਖੰਡ ਚੱਲ ਰਿਹਾ ਇਹਦੇ ਪ੍ਰਤੀ ਨੌਜਵਾਨ ਸੋਸ਼ਲ ਮੀਡੀਆ ਤੇ ਇਹਦੇ ਇਹਦੇ ਪੱਖ ਦੇ ਇਹਦੇ ਖਿਲਾਫ ਬੋਲੋ ਨਾ ਤੁਸੀਂ। ਭੈਣ ਦੇ ਯਾਰੋ ਕੱਲਾ ਇਹ ਹੋ ਗਿਆ ਵੀ ਚੱਕ ਲਓ ਜੀ ਵੀਡੀਓ ਵਾਇਰਲ ਹੋ ਗਈ ਜੀ, ਦੇਖ ਲਓ ਜੀ ਉਹਦੀ ਵੀਡੀਓ ਵਾਇਰਲ ਹੋ ਗਈ ਜੀ। ਮੇਰਾ ਅੰਦਰੋਂ ਨਾ ਮੇਰਾ ਮਨ, ਮੇਰਾ ਨਾ ਮੇਰਾ ਗੁੱਸਾ ਬਹੁਤ ਚੜਦਾ ਜਦੋਂ ਆਹ ਪਖੰਡ ਚੱਲਦਾ, ਆਹ ਕੁਛ ਚੱਲਦਾ। ਇਹ ਚੀਜ਼ ਤੇ ਜਿਹੜੀ ਸਮਝਣ ਦੀ ਜ਼ਰੂਰਤ ਆ, ਕੱਲਾ ਕੱਲਾ ਬੰਦਾ ਸੋਸ਼ਲ ਮੀਡੀਆ ਤੇ ਇਸ ਚੀਜ਼ ਦੇ ਲੋਕਾਂ ਨੂੰ ਜਾਗਰੂਕ ਕਰੋ। ਤੁਸੀਂ ਕੱਲਾ ਕਿਸੇ ਧੀ ਭੈਣ ਦੀ ਵੀਡੀਓ ਵਾਇਰਲ ਹੋ ਗਈ, ਮੈਨੂੰ ਵੀਡੀਓ ਭੇਜ ਦੇ ਓਏ, ਮੈਨੂੰ ਵੀਡੀਓ ਭੇਜ ਦੇ, ਮੈਨੂੰ ਵੀਡੀਓ ਭੇਜ ਦੇ, ਇਹਨਾਂ ਗੱਲਾਂ ਤੇ ਨਾ ਇਕੱਲੇ ਰਹੋ। ਸਮਝੋ ਵੀ ਅਸੀਂ ਸੋਸ਼ਲ ਮੀਡੀਆ ਨੂੰ ਵਰਤੀਏ ਕਿੱਧਰ ਨੂੰ, ਕਿਹੜੇ ਮੁੱਦੇ ਦੀ ਗੱਲ ਕਰੀਏ, ਅੱਜ ਕੀ ਮੁੱਦਾ ਚੱਲ ਰਿਹਾ, ਮੇਰੇ ਲਾਈਵ ਹੋਣ ਨਾਲ, ਮੇਰੇ ਵੀਡੀਓ ਪਾਉਣ ਨਾਲ ਮਸਲਾ ਹੱਲ ਕੀ ਹੋਊਗਾ, ਇਹ ਚੀਜ਼ਾਂ ਸੋਚੋ। ਤੁਸੀਂ ਬਸ ਚੱਕ ਲਿਆ ਜੀ, ਉਹਦਾ ਉਹ ਹੋ ਗਿਆ ਜੀ, ਉਹਦਾ ਉਹ ਹੋ ਗਿਆ, ਮਾੜਾ ਜਿਹਾ ਉਸ ਚੀਜ਼ ਤੋਂ ਬਾਹਰ ਨਿਕਲੋ। ਇਸ ਕਰਕੇ ਨੌਜਵਾਨ ਸਾਥੀਓ, ਮੈਂ ਪੰਜ ਸੱਤ ਪੰਜ ਛੇ ਇੱਕ ਛੇ ਇੱਕ ਦਿਨੀਆਂ ਮੈਂ ਤਾਂ ਇੱਥੋਂ ਵਾਪਸ ਆ ਜਾਣਾ ਹਨਾ, ਪਰ ਮੈਂ ਕੱਲ ਨੂੰ ਵੀ ਮੈਂ ਇਟਲੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਕਈ ਬੰਦਿਆਂ ਨੂੰ ਸਾਡੇ ਥਾਵਾਂ ਤੇ ਸੰਬੋਧਨ ਕਰਨਾ। ਮੇਰੇ ਇਹੀ ਜਿਹੜੀ ਵਿਚਾਰ ਚਰਚਾ ਹੋਣੀ ਆ ਕਿ ਆਪਾਂ ਨੂੰ ਚਿੰਤਾ ਕਰਨ ਦੀ ਲੋੜ ਆ, ਆਪਾਂ ਨੂੰ ਸਮਝਣ ਦੀ ਲੋੜ ਆ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਕਿ ਸਾਡਾ ਪੰਜਾਬ ਖੜਾ ਕਿੱਥੇ ਆ, ਅਸੀਂ ਖੜੇ ਕਿੱਥੇ ਆ। ਅਸੀਂ ਪਖੰਡ ਦੇ ਵਿੱਚ ਪੈ ਗਏ, ਧਰਮਾਂ ਦੇ ਵਿੱਚ ਪੈ ਗਏ। ਅੱਜ ਤੱਕ ਕੋਈ ਸਿਰ ਘੁਮਾਈ ਜਾਂਦਾ ਤੇ ਮੈਂ ਸਾਰਾ ਕੁਝ ਤਾਂ ਮੈਂ ਕੁਝ ਨਹੀਂ ਦੇਖਿਆ।
ਇਹ ਜਿਹੜੀਆਂ ਚੀਜ਼ਾਂ ਤੇ ਅਸੀਂ ਅਮਲ ਕਰਕੇ ਆਪਣੇ ਪੰਜਾਬ ਦਾ ਸਿਸਟਮ, ਜਿਹੜਾ ਸਾਡੇ ਪੰਜਾਬ ਦੇ ਵਿੱਚ ਗੰਦ ਪਿਆ, ਉਸ ਗੰਦ ਨੂੰ ਸਾਫ਼ ਕਰੀਏ। ਜੇ ਅਸੀਂ ਚਾਹੁੰਦੇ ਹਾਂ, ਜੇ ਸਾਡੀ ਬਰਬਾਦੀ ਨਾ, ਅਸੀਂ ਚਾਹੁੰਦੇ ਹਾਂ ਕਿ ਸਾਡੀ ਬਰਬਾਦੀ ਹੋਣ ਤੋਂ ਬਚੇ। ਅੱਜ ਹਰਜੀਤ ਸਿੰਘ ਨੂੰ ਟਾਰਗੇਟ ਕੀਤਾ ਗਿਆ ਅਮਰੀਕਾ ਦੇ ਵਿੱਚ, ਕੱਲ੍ਹ ਨੂੰ ਤੁਹਾਨੂੰ ਸਾਰਿਆਂ ਨੂੰ ਟਾਰਗੇਟ ਕਰਨਾ ਜੇ ਅਸੀਂ ਇਹ ਚੀਜ਼ਾਂ ਦੇ ਨਾ ਪਹਿਰਾ ਦਿੱਤਾ। ਭਰਾਵੋ, ਇਹ ਗੱਲਾਂ ਤੇ ਅਸੀਂ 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 ਸੋਚੋ, ਇਹ ਗੱਲਾਂ ਤੇ ਚਿੰਤਾ ਕਰੋ ਨੌਜਵਾਨੋ। ਤੇ ਕੋਈ ਵੀ ਇੱਥੇ ਮੈਂ ਗੱਲ ਕਰ ਲਾਂ, ਪਹਿਲਾਂ ਚਾਰ ਹਜ਼ਾਰ ਬੰਦਾ ਲਾਈਵ ਦੇਖਦਾ ਸੀ, ਮੇਰੇ ਸਾਲੇ ਚੰਗੀ ਗੱਲ ਤਾਂ ਸੁਣ ਕੇ ਨਹੀਂ ਰਾਜੀ। ਜਿਹੜੀ ਚੰਗੀ ਗੱਲ ਆ ਉਹ ਤੇ ਨਹੀਂ, ਉਹ ਨਹੀਂ ਸੁਣਨੀ ਇਹਨਾਂ ਨੇ ਬਸ। ਇਸ ਕਰਕੇ ਤਾਂ ਕਰਕੇ ਚਾਹੁੰਦੇ ਆ ਵੀ ਅਸੀਂ ਅਸੀਂ ਆਪਣੇ ਸਿਸਟਮ ਨੂੰ ਬਦਲੀਏ। ਅਸੀਂ ਆਪਣੇ ਅਸੀਂ ਇੱਥੇ ਕਿਉਂ ਧੱਕੇ ਖਾਈਏ ਅਸੀਂ ਆ ਕੇ, ਜੇ ਸਾਡਾ ਸਿਸਟਮ ਚੰਗਾ ਹੋ ਜੇ। ਸਾਡੇ ਕੋਲੇ ਉਪਜਾਊ ਧਰਤੀ ਹੈ, ਸਾਡੇ ਕੋਲੇ ਉਪਜਾਊ ਸਰੋਤ ਨੇਗੇ, ਅਸੀਂ ਉਹਨਾਂ ਚੀਜ਼ਾਂ ਤੇ ਪਹਿਰਾ ਦਈਏ। ਇਸ ਕਰਕੇ ਜਿਹੜੀਆਂ ਹੁਣ ਮੈਂ ਗੱਲਾਂ ਪੰਜ ਚਾਰ ਪਹਿਲਾਂ ਕਰੀਆਂ ਨੇ, ਉਹਨਾਂ ਦਾ ਜ਼ਰੂਰ ਧਿਆਨ ਦਿਓ। ਤੇ ਮੈਂ ਉਹਦਾ ਲਿੰਕ ਵੀ ਪਾਉਣਾ ਸਾਡੇ ਭਰਾ ਦਾ, ਉਹਦੇ ਨਾਲ ਵੀ ਮੇਰੀ ਹਮਦਰਦੀ ਆ। ਜਿਹੜੇ ਸਾਡੇ ਇਹ ਸਿਸਟਮ ਇੱਥੇ ਹੋਇਆ ਹੋਇਆ, ਇਹਦੇ ਤੇ ਵੀ ਸਾਨੂੰ ਜ਼ੋਰ ਦੇਣ ਦੀ ਲੋੜ ਹੈ। ਧੰਨਵਾਦ ਜੀ।